ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਹੋਲੇ ਮੁਹੱਲੇ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ ਤੇ ਨਾਲ ਦੇ ਨਾਲ ਚੇਤ ਮਹੀਨੇ ਦੀ ਸੰਗਰਾਂਦ ਵੀ ਆਉਣ ਵਾਲੀ ਹੈ। ਜੇਕਰ ਉਸ ਦਿਨ ਦੇ ਆਉਣ ਤੋਂ ਪਹਿਲਾਂ ਤੁਸੀਂ ਜਦੋਂ ਵੀ ਸਵੇਰੇ ਉੱਠਦੇ ਹੋ, 5 ਮਿੰਟ ਇਹ ਸ਼ਬਦ ਬੋਲ ਲੈਂਦੇ ਹੋ, ਤਾਂ ਤੁਸੀਂ ਜੋ ਵੀ ਕਹੋਗੇ ਤੁਹਾਡੀ ਉਹੀ ਮੁਰਾਦ ਪੂਰੀ ਹੋ ਜਾਵੇਗੀ। ਸਿਰਫ 5 ਮਿੰਟ ਦਾ ਤੁਸੀਂ ਜੇਕਰ ਇਹ ਸ਼ਬਦ ਬੋਲ ਲੈਂਦੇ ਹੋ, ਨਹੀਂ ਯਕੀਨ ਤਾਂ ਤੁਸੀਂ ਜਪ ਕੇ ਵੇਖ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਰਮਾਤਮਾ ਤੁਹਾਡੇ ਸਾਰਿਆਂ ਦੇ ਹੀ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ ਦੇਣ, ਤੁਹਾਡੇ ਮਨ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਕਰ ਦੇਣ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਇਸ ਲਈ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕਦੇ ਵੀ ਅੱਧੀ ਤੇ ਅਧੂਰੀ ਗੱਲ ਸਮਝ ਨਹੀਂ ਆਉਂਦੀ। ਅਕਸਰ ਹੀ ਸਾਨੂੰ ਕਈ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਹਨ ਜੀ, ਤੁਸੀਂ ਸਾਡੇ ਲਈ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਡੀ ਨਹੀਂ ਸੁਣਦੇ, ਤੁਸੀਂ ਹੀ ਸਾਡੇ ਲਈ ਅਰਦਾਸ ਕਰ ਦਿਓ। ਇਸ ਚੀਜ਼ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਪੂਰੀ ਹੀ ਜਾਣਕਾਰੀ ਸਾਂਝੀ ਕਰਨ ਵਾਲੀ ਹਾਂ ਜੀ। ਇੱਕ ਤੁਹਾਨੂੰ ਹੋਰ ਚੀਜ਼ ਦੱਸਣਾ ਚਾਹੁੰਦੇ ਹਾਂ ਜੀ ਕਿ ਜਿਸ ਸ਼ਬਦ ਦੇ ਨਾਲ ਸਵੇਰੇ ਉੱਠ ਕੇ ਤੁਸੀਂ ਕੁਝ ਗੱਲਾਂ ਪਰਮਾਤਮਾ ਜੀ ਦੇ ਨਾਲ ਕਰੋਗੇ, ਇੱਕ ਸ਼ਬਦ ਤੁਹਾਨੂੰ ਅਜਿਹਾ ਦੱਸਾਂਗੇ ਜੀ, ਜਿਸ ਚੀਜ਼ ਦਾ ਜੇਕਰ ਤੁਸੀਂ ਪਾਠ ਕਰ ਲੈਂਦੇ ਹੋ ਤਾਂ ਦਿਨਾਂ ਵਿੱਚ ਹੀ ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ। ਜਿੰਨੇ ਵੀ ਤੁਹਾਡੇ ਕਾਰਜ ਜਿਹੜੇ ਸਿੱਧ ਨਹੀਂ ਹੋ ਰਹੇ, ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਸਾਰੇ ਹੀ ਸਵਾਰੇ ਹੋ ਜਾਣਗੇ। ਪਰ ਯਕੀਨ ਰੱਖਣਾ ਪੈਣਾ ਹੈ, ਭਰੋਸਾ ਰੱਖਣਾ ਪੈਣਾ ਹੈ ਪਰਮਾਤਮਾ ਜੀ ਦੇ ਉੱਪਰ। ਇੱਧਰ ਉੱਧਰ ਪਖੰਡੀਆਂ ਸਾਧੂਆਂ ਬਾਬਿਆਂ ਦੇ ਕੋਲ ਭਟਕਣ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੋਵੇਗੀ, ਕਿਉਂਕਿ ਜਦੋਂ ਕੋਈ ਗੁਰੂ ਦੀ ਗੱਲ ਸੁਣਾਉਂਦਾ ਹੈ, ਲੋਕਾਂ ਨੇ ਤਾਂ ਗੁਰੂ ਸਾਹਿਬਾਂ ਨੂੰ ਵੀ ਨਹੀਂ ਬਖਸ਼ਿਆ ਤੇ ਸਾਡੇ ਵਰਗੇ ਕਾਹਦੇ ਵਿਚਾਰੇ, ਕਿਉਂਕਿ ਵੇਖਣ ਵਾਲੇ ਨੇ ਜੋ ਵੇਖਣਾ ਹੈ ਉਹਨੂੰ ਉਹੀ ਦਿਖਦਾ ਹੈ। ਕਹਿੰਦੇ ਹਨ ਕਿ ਜਿਹੜਾ ਬੰਦਾ ਬਿਮਾਰ ਹੁੰਦਾ ਹੈ ਉਹਨੂੰ ਸਾਰੇ ਬਿਮਾਰ ਲੱਗਦੇ ਹਨ, ਤੇ ਜਿਹੜਾ ਬੰਦਾ ਢੋਂਗੀ ਹੁੰਦਾ ਹੈ ਉਹਨੂੰ ਸਾਰੀ ਦੁਨੀਆ ਹੀ ਢੋਂਗੀ ਲੱਗਦੀ ਹੈ।
ਕੋਈ ਵੀ ਚੀਜ਼ ਜਿਹੜੀ ਹੈ ਜਿਸ ਤੋਂ ਵੀ ਆਪਾਂ ਐਕਸਪੈਕਟ ਕਰਦੇ ਹਾਂ, ਉਹੀ ਹਾਸਿਲ ਹੁੰਦੀ ਹੈ। ਕਿਉਂਕਿ ਸੰਤ ਬਾਬਾ ਮਸਕੀਨ ਸਿੰਘ ਜੀ, ਉਹਨਾਂ ਦੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਜਿਹੜੇ ਕਿ ਹੁਣ ਪਰਲੋਕ ਸਿਧਾਰ ਚੁੱਕੇ ਹਨ, ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਬਿਰਾਜ ਚੁੱਕੇ ਹਨ। ਉਹ ਅਕਸਰ ਹੀ ਆਪਣੀ ਕਥਾ ਵਿਚਾਰ ਦੇ ਵਿੱਚ ਦੱਸਿਆ ਕਰਦੇ ਸਨ, ਸੁਣਾਇਆ ਕਰਦੇ ਸਨ ਕਿ ਇਨਸਾਨ ਦੇ ਕੋਲੇ ਇੰਨੀਆਂ ਨਸੀਹਤਾਂ ਹਨ ਜਿਹੜੀਆਂ ਕਿ ਉਹ ਦੂਜੇ ਨੂੰ ਦੇਣ ਲਈ ਤਿਆਰ ਰਹਿੰਦਾ ਹੈ। ਕਈ ਨਾ ਮੈਨੂੰ ਵੀ ਬਹੁਤ ਨੈਗੇਟਿਵ ਕਮੈਂਟ ਕਰਦੇ ਹੁੰਦੇ ਹਨ ਕਿ ਸਾਰਿਆਂ ਵਿੱਚੋਂ ਇੱਕੋ ਹੀ ਹੁੰਦਾ ਹੈ ਹਰ ਰੋਜ਼ ਜਿੱਦਾਂ ਹੀ ਕੋਈ ਵੀ। ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਕਹੇਗਾ ਕਿ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ ਤੇ ਅਸੀਂ ਉਹ ਕੰਮ ਕਰਨਾ ਬੰਦ ਕਰ ਦੇਣਾ ਹੈ। ਗੁਰੂ ਸਾਹਿਬ ਨੇ ਸਾਨੂੰ ਆਪਣਾ ਮਨ ਸਧਾਰਨ ਰੱਖਣ ਨੂੰ ਕਿਹਾ ਹੈ। ਅੰਦਰੋਂ ਤਾਂ ਤੁਹਾਡਾ ਮਨ ਕਹਿੰਦਾ ਹੈ ਕਿ ਉਹਨੂੰ ਵੀ ਮਾਰ ਦੇਵਾਂ, ਉਹਦਾ ਵੀ ਲੁੱਟ ਖਸੁੱਟ ਕੇ ਚਲਾਕੀਆਂ ਕਰਕੇ ਸਾਰਾ ਕੁਝ ਉਹਦਾ ਹੜੱਪ ਲਵਾਂ। ਕੀ ਤੁਸੀਂ ਉੱਤੋਂ ਦੀ ਜੇ ਬੁਰਕਾ ਪਾਇਆ ਹੋਵੇਗਾ ਤੇ ਤੁਹਾਡਾ ਕਿਵੇਂ ਪਤਾ ਲੱਗੇਗਾ ਕਿ ਤੁਹਾਡਾ ਮਨ ਕਿਵੇਂ ਦਾ ਹੈ? ਤੁਹਾਨੂੰ ਤਾਂ ਕੋਈ ਚੰਗਾ ਹੀ ਸਮਝੇਗਾ। ਇਸ ਲਈ ਜਿਹੜਾ ਵੀ ਸਿੱਖ ਹੈ, ਗੁਰੂ ਸਾਹਿਬਾਂ ਨੇ ਕਿਹਾ ਹੈ, ਤੁਸੀਂ ਪਖੰਡੀਆਂ ਦੇ ਦਰ ਤੇ ਬਿਲਕੁਲ ਨਹੀਂ ਜਾਣਾ। ਗੁਰੂ ਸਾਹਿਬਾਂ ਨੂੰ ਅੰਦਰੋਂ ਪਿਆਰ ਕਰਨ ਵਾਲਾ ਸਿੱਖ ਹੀ ਹਮੇਸ਼ਾ ਪਰਮਾਤਮਾ ਨੂੰ ਪਿਆਰਾ ਹੁੰਦਾ ਹੈ। ਹਮੇਸ਼ਾ ਹੀ ਤੁਹਾਨੂੰ ਪਰਮਾਤਮਾ ਜੀ ਦੀ ਉਸਤਤ ਕਰਨੀ ਚਾਹੀਦੀ ਹੈ। ਕਦੇ ਵੀ ਦੇਹਧਾਰੀ ਬਾਬਿਆਂ ਦੇ ਅੱਗੇ ਤੁਹਾਨੂੰ ਸਿਰ ਨਹੀਂ ਝੁਕਾਉਣਾ ਚਾਹੀਦਾ। ਸਭ ਤੋਂ ਵੱਡੇ ਪਾਤਸ਼ਾਹ ਜੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਨ, ਦਸਾਂ ਪਾਤਸ਼ਾਹੀਆਂ ਦੀ ਜੋਤ ਹਨ, ਪਖੰਡ ਨਹੀਂ ਹੈ। ਗੁਰੂ ਜੀ ਤੁਹਾਡੇ ਨਾਲ ਤੁਹਾਡੇ ਦਿਲ ਦੀਆਂ ਗੱਲਾਂ ਜਾਣਨ ਨੂੰ ਉਤਾਵਲੇ ਹਨ, ਤਾਂ ਕਿ ਤੁਸੀਂ ਆਪ ਪਰਮਾਤਮਾ ਜੀ ਨੂੰ ਆਪਣੇ ਮਨ ਦੀਆਂ ਪਰੇਸ਼ਾਨੀਆਂ ਦੱਸੋ ਤੇ ਉਹ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣ। ਗੁਰੂ ਜੀ ਤੁਹਾਡੇ ਦਿਲ ਦੀਆਂ ਜਾਣਦੇ ਹਨ। ਗੁਰੂ ਜੀ ਨੂੰ ਪਤਾ ਹੈ, ਕਿਉਂਕਿ ਬਹੁਤ ਸਮਾਂ ਪਹਿਲਾਂ ਜਦੋਂ ਕਿ ਅਸੀਂ ਅਕਸਰ ਹੀ ਵੇਖਿਆ ਕਰਦੇ ਹਾਂ ਕਿ ਜਿਹੜੇ ਲੋਕ ਪਖੰਡੀ ਬਾਬਿਆਂ ਦੇ ਕੋਲ ਜਾਂਦੇ ਹਨ, ਬਾਬੇ ਤਾਂ ਉਹਨਾਂ ਨੂੰ ਆਪਣੇ ਤੱਕ ਹੀ ਉਲਝਾ ਕੇ ਰੱਖ ਲੈਂਦੇ ਹਨ ਕਿ ਜੇਕਰ ਤੁਸੀਂ ਇਸ ਦਿਨ ਇਸ ਵਾਰ ਇਹ ਉਪਾਅ ਕਰ ਲੈਂਦੇ ਹੋ ਤਾਂ ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਸੀਂ ਫਲਾਣੇ ਬੰਦੇ ਦਾ ਮਾੜਾ ਕਰ ਦਿਓ, ਤੁਹਾਡੇ ਦਿਨ ਸਵਾਰੇ ਜਾਣਗੇ। ਤੁਸੀਂ ਫਲਾਣੇ ਦੇ ਬੱਚੇ ਨੂੰ ਇੱਦਾਂ ਕਰੋ ਤਾਂ ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਚੱਲੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗੋਗੇ ਤਾਂ ਇਹਨਾਂ ਜੋਗੇ ਹੀ ਰਹਿ ਜਾਓਗੇ। ਤੁਸੀਂ ਆਪਣੀ ਮੱਤ ਦੇ ਅਨੁਸਾਰ ਇਹਨਾਂ ਨੂੰ ਤਿਆਗ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਗੁਰੂ ਧਾਰਨ ਕਰਨਾ ਹੈ। ਉਹਨਾਂ ਤੋਂ ਇਲਾਵਾ, ਗੁਰੂ ਘਰ ਤੋਂ ਇਲਾਵਾ ਕਦੇ ਵੀ ਇੱਧਰ ਉੱਧਰ ਨਹੀਂ ਭਟਕਣਾ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਤੁਹਾਨੂੰ ਜੋ ਗੱਲ ਦੱਸਣ ਲੱਗੇ ਹਾਂ ਜੀ, ਬੀਬੀ ਰਜਨੀ ਦੀ ਤਰ੍ਹਾਂ, ਕਿਉਂਕਿ ਉਹ ਬੜੇ ਹੀ ਵੱਡੇ ਰਾਜੇ ਦੀ ਧੀ ਸੀ। ਉਹ ਆਪਣੀਆਂ ਭੈਣਾਂ ਨਾਲ, ਸਖੀਆਂ ਨਾਲ ਖੇਡਦੀ ਰਹਿੰਦੀ। ਇੱਕ ਦਿਨ ਰਾਜੇ ਦੇ ਮਨ ਵਿੱਚ ਆਇਆ, ਕਿਉਂਕਿ ਰਾਜਾ ਜਿਹੜਾ ਸੀ ਬੜਾ ਹੰਕਾਰੀ ਸੀ, ਕਿ ਇਹ ਜਿਹੜੀ ਚੀਜ਼ ਹੈ, ਜਿਹੜਾ ਵੀ ਕਹਿੰਦਾ ਹੈ ਮੈਂ ਵੱਡਾ ਸਿੱਖ ਹਾਂ, ਜਿਹੜੇ ਕਿ ਆਪਦੇ ਆਪ ਨੂੰ ਬਹੁਤ ਹੀ ਕੁਝ ਵੱਡਾ ਸਮਝ ਬੈਠਦੇ ਹਨ। ਕੁਝ ਉਹਨਾਂ ਵਾਸਤੇ ਵੀ ਇਹੀ ਉਦਾਹਰਣ ਵਰਤ ਰਹੇ ਹਾਂ ਜੀ। ਉਹਨੂੰ ਵੀ, ਉਸ ਰਾਜੇ ਨੂੰ ਵੀ ਇਹ ਸੀ ਕਿ ਮੈਂ ਬਹੁਤ ਵੱਡਾ ਹਾਂ, ਮੇਰੇ ਵਰਗਾ ਦੁਨੀਆ ਤੇ ਕੋਈ ਹੋਰ ਹੈਗਾ ਵੀ ਨਹੀਂ ਤੇ ਨਾ ਹੀ ਹੋ ਸਕਦਾ ਹੈ। ਇੱਥੇ ਸਿੱਕਾ ਸਿਰਫ ਮੇਰਾ ਹੀ ਚੱਲੂਗਾ। ਉਹਨੇ ਸਾਰੀਆਂ ਧੀਆਂ ਨੂੰ ਬੁਲਾ ਕੇ ਆਪਣੇ ਕੋਲ ਪੁੱਛਿਆ ਕਿ ਤੁਸੀਂ ਕਿਹਦਾ ਦਿੱਤਾ ਖਾਂਦੀਆਂ ਹੋ? 6 ਧੀਆਂ ਕਹਿੰਦੀਆਂ ਕਿ ਬਾਪੂ ਜੀ, ਅਸੀਂ ਤੁਹਾਡਾ ਦਿੱਤਾ ਹੋਇਆ ਖਾਂਦੀਆਂ ਹਾਂ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਦੀ ਸੋਝੀ ਨਹੀਂ ਸੀ। ਤੇ ਜਿਹੜੀ ਉਹਨਾਂ ਦੀ ਸੱਤਵੀਂ ਧੀ ਸੀ, ਭਾਵ ਕਿ ਰਾਜੇ ਦੀ ਜਿਹੜੀ ਸੱਤਵੀਂ ਧੀ ਸੀ, ਉਹਦਾ ਨਾਂ ਬੀਬੀ ਰਜਨੀ ਸੀ। ਉਹਦੇ ਕੋਲੋਂ ਪੁੱਛਿਆ ਗਿਆ ਕਿ ਉਹ ਕਿਸ ਦਾ ਦਿੱਤਾ ਹੋਇਆ ਖਾਂਦੀ ਹੈ, ਤੇ ਉਸਨੇ ਕਿਹਾ, ਮੈਂ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤਾਂ ਉਸਦਾ ਜਿਹੜਾ ਪਿਤਾ ਸੀ ਕ੍ਰੋਧਿਤ ਹੋ ਜਾਂਦਾ ਹੈ ਤੇ ਆਖਦਾ ਹੈ, ਇਹ ਕੀ ਕਿਹਾ ਤੂੰ? ਉਹ ਕਹਿੰਦੀ ਕਿ ਬਾਪੂ ਜੀ, ਮੈਂ ਉਸੇ ਪਰਮਾਤਮਾ ਦਾ ਹੀ ਦਿੱਤਾ ਹੋਇਆ ਖਾਂਦੀ ਹਾਂ। ਉਹ ਕਹਿੰਦੀ ਕਿ ਜਿਹੜਾ ਉਹ ਤੁਹਾਨੂੰ ਦਿੰਦਾ ਹੈ, ਤੁਸੀਂ ਫਿਰ ਸਾਨੂੰ ਅੱਗੇ ਪਾਲ ਰਹੇ ਹੋ। ਰਾਜਾ ਬੜਾ ਕ੍ਰੋਧਿਤ ਹੋਇਆ ਤੇ ਬੜਾ ਗੁੱਸੇ ਹੋਇਆ। ਉਹਦੀ ਮਾਂ ਤੇ ਵੀ ਬੜਾ ਜ਼ਿਆਦਾ ਉਸਨੂੰ ਗੁੱਸਾ ਆਇਆ ਕਿ ਇਸ ਧੀ ਨੂੰ ਉਸਨੇ ਕਿੱਦਾਂ ਦੇ ਸੰਸਕਾਰ ਦਿੱਤੇ ਹਨ, ਕਿਉਂਕਿ ਅਕਸਰ ਹੀ ਜਦੋਂ ਧੀਆਂ ਪੁੱਤਰਾਂ ਦੇ ਕੋਲ ਕੋਈ ਗਲਤੀ ਹੋ ਜਾਂਦੀ ਹੈ, ਬੱਚਿਆਂ ਦੇ ਕੋਈ ਗਲਤੀ ਹੋ ਜਾਂਦੀ ਹੈ, ਤਾਂ ਹਮੇਸ਼ਾ ਮਾਂ ਨੂੰ ਫੜਿਆ ਜਾਂਦਾ ਹੈ। ਇਸੇ ਤਰੀਕੇ ਨਾਲ ਉਹ ਕਹਿੰਦੇ ਹਨ ਕਿ ਵੇਖਦਾ ਹੈ ਕਿ ਤੇਰਾ ਰੱਬ ਕਿੱਥੇ ਹੈ। ਉਹਦਾ ਪਿਤਾ ਕ੍ਰੋਧਿਤ ਹੋ ਜਾਂਦਾ ਹੈ ਤਾਂ ਕਹਿੰਦਾ ਹੈ, ਆਪਣੇ ਮੰਤਰੀਆਂ ਨੂੰ ਕਹਿੰਦਾ ਹੈ ਕਿ ਜਾਓ, ਸਭ ਤੋਂ ਵੱਧ ਜਿਹੜਾ ਵੀ ਕੋਈ ਪਿੰਗਲਾ ਇਨਸਾਨ ਤੁਹਾਨੂੰ ਲੱਭੇ, ਮਤਲਬ ਕਿ ਸਰੀਰ ਤੋਂ ਜਿਸ ਨੂੰ ਕੋਹੜ ਹੋਇਆ ਹੋਵੇ, ਉਸ ਬੰਦੇ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਆਪਣੀ ਇਸ ਧੀ ਦਾ ਉਹਦੇ ਨਾਲ ਵਿਆਹ ਕਰ ਦੇਵਾਂਗਾ। ਬੀਬੀ ਰਜਨੀ ਦਾ ਉਹਦੇ ਨਾਲ ਵਿਆਹ ਕਰ ਦਿੱਤਾ ਗਿਆ। ਬੀਬੀ ਰਜਨੀ ਫਿਰ ਵੀ ਖੁਸ਼ੀ-ਖੁਸ਼ੀ ਆਪਣੇ ਘਰੋਂ ਚਲੀ ਗਈ। ਮਾਂ ਨੇ ਤੇ ਉਹਦੀਆਂ ਭੈਣਾਂ ਨੇ ਬੜਾ ਸਮਝਾਇਆ ਕਿ ਤੂੰ ਆਪਣੇ ਪਿਤਾ ਜੀ ਨੂੰ ਕਹਿ ਦੇ ਕਿ ਮੈਂ ਤੁਹਾਡਾ ਦਿੱਤਾ ਹੋਇਆ ਖਾਂਦੀ ਹਾਂ, ਪਰ ਬੀਬੀ ਰਜਨੀ ਦਾ ਅਟਲ ਵਿਸ਼ਵਾਸ ਸੀ ਪਰਮਾਤਮਾ ਜੀ ਦੇ ਉੱਤੇ। ਉਸਨੇ ਕਿਹਾ, ਨਹੀਂ ਨਹੀਂ, ਮੈਂ ਤਾਂ ਸਿਰਫ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤੇ ਇੱਦਾਂ ਹੀ ਕਹਿੰਦੀ ਹੋਈ ਇੱਕ ਪਿੰਗਲੇ ਦੇ ਨਾਲ ਉਹਦਾ ਵਿਆਹ ਹੋ ਗਿਆ। ਉਹ ਖੁਸ਼ੀ-ਖੁਸ਼ੀ ਉਸ ਪਿੰਗਲੇ ਦੇ ਨਾਲ ਚਲੀ ਗਈ। ਘਰੋਂ ਜਾਂਦੀ ਨੂੰ ਇੱਕ ਜੋੜੀ ਕੱਪੜਿਆਂ ਦੀ ਵੀ ਨਾ ਦਿੱਤੀ ਗਈ।
ਇਸੇ ਤਰੀਕੇ ਦੇ ਨਾਲ ਹੀ ਉਸ ਨੂੰ ਤੋਰ ਦਿੱਤਾ ਗਿਆ। ਕਹਿੰਦੇ ਕਿ ਜਦੋਂ ਤੇਰਾ ਵਾਹਿਗੁਰੂ ਤੈਨੂੰ ਪਾਲੂਗਾ, ਤੈਨੂੰ ਰੱਖੂਗਾ। ਤੇ ਜਿਹੜਾ ਉਹਦਾ ਪਤੀ ਸੀਗਾ, ਉਹਨੇ ਵੀ ਕਿਹਾ, ਕਹਿੰਦਾ ਕਿ ਤੂੰ ਮੈਨੂੰ ਇੱਥੇ ਹੀ ਛੱਡ ਦੇ, ਤੂੰ ਰਾਜੇ ਦੀ ਧੀ ਹੈ, ਇੰਨੀ ਸੋਹਣੀ ਸੁਨੱਖੀ ਹੈ, ਸਭ ਕੁਝ ਤੇਰੇ ਕੋਲ ਹੈਗਾ, ਤੂੰ ਮੈਨੂੰ ਇੱਥੇ ਹੀ ਛੱਡ ਦੇ ਤੇ ਤੂੰ ਚਲੀ ਜਾ। ਉਹ ਕਹਿੰਦੀ ਕਿ ਨਹੀਂ, ਮੈਂ ਆਪਣੇ ਪਤੀ ਧਰਮ ਨੂੰ ਨਹੀਂ ਛੱਡ ਸਕਦੀ, ਮੈਨੂੰ ਗੁਰੂ ਤੇ ਵਿਸ਼ਵਾਸ ਹੈ ਕਿ ਇੱਕ ਦਿਨ ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣ ਲੈਣਗੇ। ਤੇ ਉਹਨੂੰ ਲੈ ਕੇ ਪਿੰਡਾਂ ਦੇ ਵਿੱਚ ਭਟਕਦੀ ਰਹੀ, ਥਾਂ ਥਾਂ ਤੇ ਜਾ ਕੇ ਮੰਗ ਕੇ ਨਾਲੇ ਆਪ ਖਾਂਦੀ ਤੇ ਨਾਲ ਉਸ ਨੂੰ ਖਵਾਉਂਦੀ ਰਹੀ। ਭਟਕਦੀ ਭਟਕਦੀ ਇੱਕ ਦਿਨ ਉਹਨੂੰ ਆਪਣੇ ਪਤੀ ਨੂੰ ਉੱਥੇ ਹੀ ਬਿਠਾ ਕੇ ਕਹਿੰਦੀ ਕਿ ਮੈਂ ਉਸ ਪਿੰਡ ਦੇ ਵਿੱਚੋਂ ਕੁਝ ਖਾਣ ਲਈ ਮੰਗ ਕੇ ਲੈ ਕੇ ਆਉਂਦੀ ਹਾਂ, ਤੁਸੀਂ ਇੱਥੇ ਹੀ ਬੈਠੋ। ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਸੀ ਕਿ ਜਿਸ ਨੂੰ ਅੱਜ ਕੱਲ੍ਹ ਅੰਮ੍ਰਿਤਸਰ ਸਾਹਿਬ ਕਿਹਾ ਜਾਂਦਾ ਹੈ, ਇਹ ਉਸ ਸਮੇਂ ਦੀ ਗੱਲ ਹੈ। ਇਸ ਜਗ੍ਹਾ ਤੇ ਗੁਰੂ ਸਾਹਿਬ ਜੀ ਉਦੋਂ ਨਹੀਂ ਸਨ ਆਏ। ਉਸ ਸਮੇਂ ਇੱਥੇ ਇੱਕ ਛੱਪੜੀ ਹੋਇਆ ਕਰਦੀ ਸੀ। ਤੇ ਜਦੋਂ ਉਸ ਪਿੰਗਲੇ ਨੇ ਵੇਖਿਆ ਕਿ ਕਾਲੇ ਕਾਂ ਜਿਹੜੇ ਹਨ ਚਿੱਟੇ ਹੰਸ ਬਣ ਕੇ ਇਸ ਛੱਪੜੀ ਦੇ ਵਿੱਚੋਂ ਨਹਾ ਕੇ ਨਿਕਲ ਰਹੇ ਹਨ, ਉਹਨੇ ਸੋਚਿਆ ਕਿ ਮੈਂ ਵੀ ਅੱਗੇ ਜਾ ਕੇ ਵੇਖਾਂ ਕਿ ਕੀ ਆ ਇਸ ਦੇ ਵਿੱਚ। ਉਹ ਰਿੜ ਰਿੜ ਕੇ ਤੁਰ ਤਾਂ ਨਹੀਂ ਸਕਦਾ ਸੀ, ਰਿੜ ਰਿੜ ਕੇ ਹੀ ਉੱਥੇ ਜਾ ਪਹੁੰਚਿਆ। ਉਹਨੇ ਆਪਣਾ ਇੱਕ ਹੱਥ ਉਸ ਛੱਪੜੀ ਦੇ ਵਿੱਚ ਪਾਇਆ ਤੇ ਵੇਖਿਆ, ਉਹਦਾ ਸਾਰਾ ਹੀ ਕੋਹੜ ਚਲਿਆ ਗਿਆ। ਉਹਨੇ ਹੌਲੀ ਹੌਲੀ ਆਪਣਾ ਸਾਰਾ ਹੀ ਸਰੀਰ ਉਸ ਛੱਪੜੀ ਦੇ ਵਿੱਚ ਡੁਬੋਇਆ ਤਾਂ ਉਹ ਤਾਂ ਬਿਲਕੁਲ ਹੀ ਤੰਦਰੁਸਤ ਹੋ ਗਿਆ। ਜਿੱਦਾਂ ਕਿ ਕੱਲ੍ਹ ਇੱਕ ਸਾਖੀ ਤੁਹਾਨੂੰ ਸੁਣਾਈ ਸੀ ਜੀ, ਉਹੀ ਸੱਚਾਈ ਹੈ। ਤੇ ਉਹਨੇ ਇੱਕ ਉਂਗਲ ਜਿਹੜੀ ਸੀ ਰੱਖ ਲਈ ਤਾਂ ਕਿ ਬੀਬੀ ਰਜਨੀ ਨੂੰ ਵਿਸ਼ਵਾਸ ਹੋ ਜਾਵੇ ਕਿ ਮੈਂ ਉਹੀ ਪਿੰਗਲਾ ਹਾਂ, ਮੈਂ ਉਹੀ ਕੋਹੜੀ ਹਾਂ। ਜਦੋਂ ਰਜਨੀ ਬੀਬੀ ਆਈ ਤਾਂ ਉਹ ਸਹੀ ਸਲਾਮਤ ਇੱਕ ਗੱਭਰੂ ਨੂੰ ਬੈਠਿਆਂ ਹੋਇਆਂ ਵੇਖ ਕੇ ਆਖਦੀ ਹੈ ਕਿ ਭਾਈ ਤੂੰ ਕੌਣ ਹੈ, ਮੇਰਾ ਪਤੀ ਕਿੱਥੇ ਹੈ? ਉਹ ਕਹਿੰਦਾ ਮੈਂ ਤੇਰਾ ਪਤੀ ਹਾਂ। ਉਹ ਕਹਿੰਦੀ ਨਹੀਂ, ਮੇਰਾ ਪਤੀ ਤੂੰ ਲੱਗਦਾ ਹੈ ਕਿ ਮਾਰ ਦਿੱਤਾ ਹੈ, ਤੂੰ ਕੌਣ ਹੈ? ਉਹ ਕੁਰਲਾ ਰਹੀ ਸੀਗੀ। ਕਹਿੰਦੇ ਕਿ ਨਹੀਂ ਨਹੀਂ, ਮੈਂ ਹੀ ਤੁਹਾਡਾ ਪਤੀ ਹਾਂ। ਉਹਨੇ ਇੱਕ ਉਂਗਲ ਜਿਹੜੀ ਨਿਸ਼ਾਨੀ ਵਜੋਂ ਕੋਹੜ ਵਾਲੀ ਰੱਖ ਲਈ ਸੀ, ਦਿਖਾਉਣ ਵਾਸਤੇ ਅੱਗੇ ਕੀਤੀ। ਉਹਨੇ ਕਿਹਾ ਕਿ ਹੇ ਵਾਹਿਗੁਰੂ, ਮੈਂ ਕਿੱਦਣ ਦੀ ਤੇਰੇ ਅੱਗੇ ਅਰਦਾਸਾਂ ਕਰਦੀ ਸੀ। ਫਿਰ ਉਹ ਗੁਰੂ ਸਾਹਿਬਾਂ ਦੇ ਕੋਲ ਜਾਂਦੇ ਹਨ। ਗੁਰੂ ਸਾਹਿਬ ਆਖਦੇ ਹਨ, ਪੁੱਤ ਇਹ ਤੇਰੀ ਭਗਤੀ ਨੂੰ ਭਾਗ ਲੱਗਿਆ ਹੈ, ਇਹ ਤੇਰੇ ਸਿਦਕ ਨੂੰ ਭਾਗ ਲੱਗਿਆ ਹੈ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਜੀ ਕਿ ਤੁਸੀਂ ਸਿਰਫ ਇੱਕ ਜਾਦੂ ਦੀ ਛੜੀ ਘੁਮਾਓ ਤੇ ਸਭ ਕੁਝ ਤੁਹਾਡਾ ਹੋ ਜਾਵੇ, ਇੱਦਾਂ ਨਹੀਂ ਹੁੰਦਾ। ਆਪਣੇ ਕਰਮਾਂ ਦੇ ਫਲ ਨੂੰ ਸਾਨੂੰ ਭੁਗਤਣਾ ਪੈਂਦਾ ਹੈ।
ਕਿਸੇ ਦਾ 6 ਮਹੀਨਿਆਂ ਵਿੱਚ ਦੁੱਖ ਰੋਗ ਕੱਟਿਆ ਜਾਂਦਾ ਹੈ, ਕਿਸੇ ਦਾ ਇੱਕ ਦਿਨ ਵਿੱਚ ਵੀ ਕੱਟਿਆ ਜਾਂਦਾ ਹੈ। ਵਿਸ਼ਵਾਸ ਰੱਖੋ, ਸਿਰਫ ਸਾਨੂੰ ਵਾਹਿਗੁਰੂ ਜੀ ਦੇ ਦਰ ਤੇ ਹੀ ਵਿਸ਼ਵਾਸ ਰੱਖਣਾ ਚਾਹੀਦਾ ਹੈ। ਪਰਮਾਤਮਾ ਕਦੇ ਵੀ ਖਾਲੀ ਝੋਲੀ ਕਿਸੇ ਨੂੰ ਨਹੀਂ ਮੋੜਦੇ। ਤੇ ਇਸ ਤਰੀਕੇ ਨਾਲ ਉਹ ਦੋਵੇਂ ਜਾਣੇ ਜਿਹੜੇ ਸਨ, ਉਹ ਬਹੁਤ ਹੀ ਵਧੀਆ ਜੀਵਨ ਬਿਤਾਉਣ ਲੱਗੇ। ਉਹਨਾਂ ਨੇ ਕਮਾਈ ਕੀਤੀ ਦਸਾਂ ਨੋਹਾਂ ਦੀ। ਉਹਨਾਂ ਨੇ ਗੁਰੂ ਸਾਹਿਬਾਨ ਦੇ ਕੋਲੋਂ ਸਿੱਖਿਆ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਗੱਲ ਨਹੀਂ ਕਿ ਸਾਧ ਸੰਗਤ ਜੀ ਤੁਸੀਂ ਵਿਹਲੇ ਬਹਿ ਕੇ ਮਾਲਾ ਫੜ ਕੇ ਬਹਿ ਜਾਓ ਤੇ ਕਹੋ ਕਿ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ, ਮੈਨੂੰ ਪਰਮਾਤਮਾ ਦੇ ਦੇਣਗੇ। ਸਾਧ ਸੰਗਤ ਜੀ, ਮਿਹਨਤ ਤਾਂ ਕਰਨੀ ਪਵੇਗੀ। ਗੁਰੂ ਸਾਹਿਬ ਨੇ ਨਾਮ ਜਪ ਗ੍ਰਸਤ ਜੀਵਨ ਦੇ ਵਿੱਚ ਰਹਿ ਕੇ ਹੀ ਕਿਹਾ ਹੈ। ਤੁਸੀਂ ਸਾਰੇ ਹੀ ਜਿਹੜੇ ਤੁਹਾਡੇ ਦੁੱਖ ਤਕਲੀਫਾਂ ਹਨ, ਇਸ ਤਰੀਕੇ ਨਾਲ ਹੀ ਦੂਰ ਹੋ ਸਕਦੀਆਂ ਹਨ। ਇੱਕ ਦਿਨ ਫਿਰ ਉਹਦੇ ਪਿਤਾ ਜੀ ਇਸੇ ਤਰੀਕੇ ਦੇ ਨਾਲ ਉਸ ਦੀ ਗਰੀਬੀ ਦੇ ਵਿੱਚ ਆਏ, ਕਿਉਂਕਿ ਇੱਕ ਧੀ ਨੂੰ ਜਦੋਂ ਆਪਾਂ ਘਰੋਂ ਤੋਰ ਦਿੰਦੇ ਹਾਂ ਤੇ ਉਸ ਦੀਆਂ ਆਂਦਰਾਂ ਹੁੰਦੀਆਂ ਹਨ, ਆਤਮਾ ਉਹਦੇ ਵੇਖਣ ਦੇ ਲਈ ਤਰਸਦੀ ਰਹਿੰਦੀ ਹੈ। ਇੱਕ ਦਿਨ ਉਹ ਵੀ ਗਰੀਬ ਬਣ ਗਿਆ, ਇੱਕ ਦਿਨ ਮੰਗਦਾ ਫਿਰਦਾ ਹੈ ਤੇ ਉਹ ਬੀਬੀ ਰਜਨੀ ਦੇ ਮੂਹਰੇ ਆਇਆ ਤੇ ਉਸ ਨੂੰ ਪਛਾਣ ਲਿਆ। ਉਸਨੇ ਕਿਹਾ ਕਿ ਇਹ ਮੇਰਾ ਪਿਓ ਹੈ। ਇੱਕ ਧੀ ਨੇ ਜਦੋਂ ਆਪਣੇ ਪਿਓ ਨੂੰ ਪਛਾਣਿਆ ਤਾਂ ਉੱਚੀ ਉੱਚੀ ਰੋਣ ਲੱਗੀ। ਰਾਜਾ ਕਹਿੰਦਾ ਕਿ ਨਹੀਂ, ਕਹਿੰਦਾ ਮੈਂ ਤੇਰਾ ਪਾਪੀ ਹਾਂ, ਤੇਰੇ ਦੁੱਖਾਂ ਦਾ ਮੋਢੀ ਮੈਂ ਹੀ ਹਾਂ, ਮੈਂ ਤੈਨੂੰ ਇੰਨੇ ਦੁੱਖ ਦਿੱਤੇ ਹਨ, ਮੈਨੂੰ ਮੇਰੇ ਦੁੱਖਾਂ ਦਾ ਫਲ ਮਿਲਿਆ ਹੈ। ਉਹ ਕਹਿੰਦੀ, ਨਹੀਂ ਪਿਤਾ ਜੀ, ਇਹ ਤੁਹਾਡਾ ਕੋਈ ਕਸੂਰ ਨਹੀਂ। ਉਹਨੇ ਆਪਣੇ ਪਿਤਾ ਨੂੰ ਆਪਣੇ ਘਰ ਵਿੱਚ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸੰਭਾਲਿਆ। ਇਸ ਤਰੀਕੇ ਦੇ ਹੁੰਦੇ ਹਨ ਸਾਧ ਸੰਗਤ ਜੀ ਅੰਧ ਵਿਸ਼ਵਾਸ। ਇਹੋ ਜਿਹੇ ਹੰਕਾਰ ਦੇ ਵਿੱਚ ਪੈ ਕੇ ਅਸੀਂ ਆਪਣਾ ਸਾਰਾ ਜੀਵਨ ਹੀ ਬਰਬਾਦ ਕਰ ਦਿੰਦੇ ਹਾਂ। ਸੋ ਸਾਧ ਸੰਗਤ ਜੀ, ਕਈ ਲੋਕ ਆਖਦੇ ਹਨ ਕਿ ਤੁਸੀਂ ਸਾਡੀ ਅਰਦਾਸ ਕਰ ਦਿਓ ਤਾਂ ਕਿ ਪਰਮਾਤਮਾ ਜੀ ਤੱਕ ਪਹੁੰਚ ਜਾਵੇ, ਸਾਡੇ ਵੀ ਕੋਈ ਮਨ ਦੀ ਮੁਰਾਦ ਪੂਰੀ ਹੋ ਜਾਵੇ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਆਖਦੇ ਹੁੰਦੇ ਹਨ ਕਿ ਜਿਹੜੇ ਕਰਮਾਂ ਦੇ ਰੋਗ ਹੁੰਦੇ ਹਨ, ਦੁੱਖ ਹੁੰਦੇ ਹਨ, ਉਹ ਸਾਨੂੰ ਮਿਲ ਕੇ ਹੀ ਰਹਿੰਦੇ ਹਨ। ਤੁਸੀਂ ਇਸ ਗੱਲ ਦਾ ਗਲਤ ਮਤਲਬ ਨਾ ਸਮਝ ਲੈਣਾ, ਕਿਉਂਕਿ ਜਦੋਂ ਵੀ ਅਸੀਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ, ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ ਕਰੀਏ, ਤਾਂ ਫਿਰ ਵੇਖਣਾ ਸਰਬੱਤ ਦੇ ਭਲੇ ਦੇ ਨਾਲ ਨਾਲ ਸਾਡਾ ਵੀ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਵੀ ਤੁਹਾਡੀ ਅੱਖ 4 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ ਤੇ ਤੁਸੀਂ 5 ਮਿੰਟ ਇਸ ਸ਼ਬਦ ਦਾ ਜਾਪ ਜੇਕਰ ਕਰ ਲੈਂਦੇ ਹੋ ਤਾਂ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ।
ਜਦੋਂ ਵੀ ਤੁਸੀਂ ਆਪਣੇ ਬਿਸਤਰ ਤੋਂ ਉੱਠਣਾ ਹੈ, ਉੱਠਦਿਆਂ ਸਾਰ ਭਾਵੇਂ ਤੁਸੀਂ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਉਸ ਵਾਹਿਗੁਰੂ ਦਾ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਜੀ, ਤੁਸੀਂ ਸਾਡੀ ਰਾਤ ਸੁੱਖਾਂ ਦੀ ਬਤੀਤ ਕੀਤੀ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ, ਸਾਡੇ ਦਿਨ ਨੂੰ ਵੀ ਸੁੱਖਾਂ ਦਾ ਬਤੀਤ ਕਰਨਾ, ਸਰਬੱਤ ਦਾ ਭਲਾ ਕਰਨਾ। ਸਰਬੱਤ ਦੇ ਭਲੇ ਵਿੱਚ ਤੁਹਾਡੇ ਵੀ ਭਲੇ ਦੀ ਅਰਦਾਸ ਆਪਣੇ ਆਪ ਹੀ ਹੋ ਜਾਵੇਗੀ। ਤੇ ਸਾਧ ਸੰਗਤ ਜੀ, 5 ਮਿੰਟ ਤੁਸੀਂ ਬੈਠ ਕੇ ਅੰਤਰ ਧਿਆਨ ਹੋ ਕੇ moolmantar da jaap ਕਰਨਾ ਹੈ। ਦੁਨਿਆਵੀ ਕੰਮਾਂ ਨੂੰ ਇੱਕ ਪਾਸੇ ਛੱਡ ਕੇ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਤੁਸੀਂ moolmantar da jaap ਬੈਠ ਕੇ 5 ਮਿੰਟ ਕਰਨਾ ਹੈ। ਵੇਖ ਲੈਣਾ, ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਪਰਮਾਤਮਾ ਜੀ ਦੇ ਅੱਗੇ ਜਿਹੜੀ ਵੀ ਅਰਦਾਸ ਕਰੋਗੇ, ਤੁਹਾਡੀ ਦਿਨਾਂ ਵਿੱਚ ਹੀ ਕਬੂਲ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਮੂਲ ਮੰਤਰ ਦੇ ਪਾਠ ਦੇ ਅਰਥ ਆਉਣੇ ਚਾਹੀਦੇ ਹਨ ਕਿ ਅਸਲ ਵਿੱਚ ਪਰਮਾਤਮਾ ਜੀ ਨੇ ਆਪਣੀ ਉਸਤਤ ਦੇ ਵਿੱਚ ਕੀ ਆਖਿਆ ਹੈ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਤੁਸੀਂ ਚੌਂਕੜਾ ਲਗਾ ਕੇ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਵੀ ਬੋਲ ਸਕਦੇ ਹੋ, ਤਾਂ ਕਿ ਤੁਹਾਡੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਤੁਹਾਡੇ ਕੰਨਾਂ ਵਿੱਚ ਵੀ ਸੁਣਾਈ ਦੇਣ, ਆਸ-ਪਾਸ ਤੁਹਾਡੇ ਭੈਣ ਭਰਾ, ਪਰਿਵਾਰਕ ਮੈਂਬਰਾਂ ਨੂੰ ਵੀ ਸੁਣਾਈ ਦੇਣ ਕਿ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ। ਤੁਸੀਂ ਵੇਖਣਾ ਫਿਰ ਤੁਹਾਡੇ ਪਰਮਾਤਮਾ ਜੀ ਤੁਹਾਡੀ ਹਰ ਇੱਕ ਅਰਦਾਸ ਨੂੰ ਕਬੂਲ ਕਰ ਲੈਣਗੇ। ਤੁਹਾਡੇ ਘਰ ਦੇ ਵਿੱਚੋਂ ਦੁੱਖ, ਪਰੇਸ਼ਾਨੀਆਂ, ਦਲਿੱਦਰ ਦੂਰ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।